ਸਤਿ ਸ਼੍ਰੀ ਅਕਾਲ, ਨਮਸਕਾਰ, ਆਦਾਬ। ਮੈਂ ਤੁਹਾਡੇ ਨਾਲ ਮਨਪ੍ਰੀਤ ਖੁੱਲਰ। ਤੁਸੀਂ ਦੇਖ ਰਹੇ ਹੋ ਦੈਨਿਕ ਸਵੇਰਾ ਟੀਵੀ ਤੇ ਅੱਜ ਅਸੀਂ ਗੱਲ ਕਰਾਂਗੇ ਪੰਜਾਬੀ ਇੰਡਸਟਰੀ ਦੀ ਇੱਕ ਹੋਰ ਵੱਡੀ ਐਕਸ਼ਨ ਫਿਲਮ ਜਿਹੜੀ ਹੈ ਜਲਦ ਦਰਸ਼ਕਾਂ ਦੀ ਝੋਲੀ ਪੈਣ ਵਾਲੀ ਹੈ। ਗੱਲ ਕਰ ਰਹੇ ਹਾਂ ਅਸੀਂ ਡਾਕੂਆਂ ਦੇ ਮੁੰਡੇ 3 ਦੀ, ਜਿਸ ਦੇ ਵਿੱਚ ਦੇਵ ਖਰੋੜ ਦੇ ਨਾਲ ਬਾਣੀ ਸੰਧੂ ਨਜ਼ਰ ਆਏਗੀ। ਤੇ ਇਸ ਫਿਲਮ ਦੇ ਵਿੱਚ ਖਾਸ ਕੀ ਹੋਣ ਵਾਲਾ ਹੈ, ਅਸੀਂ ਤੁਹਾਨੂੰ ਉਹ ਦੱਸਣ ਲੱਗੇ ਹਾਂ ਕਿ ਇਸ ਫਿਲਮ ਦੇ ਵਿੱਚ ਡਾਲਰ ਗੀਤ ਜਿਹੜਾ ਹੈ ਸਿੱਧੂ ਮੂਸੇਵਾਲੇ ਦਾ, ਉਹ RE-CREATE ਹੋਣ ਜਾ ਰਿਹਾ ਹੈ, ਕਿਉਂਕਿ ਸਿੱਧੂ ਮੂਸੇਵਾਲੇ ਨੇ ਪਹਿਲੀ ਵਾਰ ਪਲੇਬੈਕ ਸਿੰਗਿੰਗ ਜਿਹੜੀ ਉਹ ਕੀਤੀ ਸੀਗੀ ਡਾਲਰ ਗੀਤ ਦੀ, ਉਹ ਵੀ ਡਾਕੂਆਂ ਦਾ ਮੁੰਡਾ ਫਿਲਮ ਤੋਂ। ਸੋ ਹੁਣ ਉਸੇ ਹੀ ਗਾਣੇ ਨੂੰ RE-CREATE ਕੀਤਾ ਜਾ ਰਿਹਾ ਦੇਵ ਖਰੋੜ ਦੀ ਫਿਲਮ ਦੇ ਵਿੱਚ Dakuan Da Munda 3, ਜਿਸ ਦੇ ਵਿੱਚ ਬਾਣੀ ਸੰਧੂ ਨਾਲ ਅਹਿਮ ਭੂਮਿਕਾ ਨਿਭਾਉਂਦੀ ਹੋਈ ਨਜ਼ਰ ਆਏਗੀ। ਸੋ ਦੇਵ ਖਰੋੜ ਦੀ ਜਿਸ ਤਰ੍ਹਾਂ ਅਸੀਂ ਅਕਸਰ ਗੱਲ ਕਰਦੇ ਹਾਂ, ਦੇਵ ਖਰੋੜ ਆਪਣੀ ਪੰਜਾਬੀ ਇੰਡਸਟਰੀ ਦੇ ਮੰਨੇ ਪਰਮੰਨੇ ਐਕਸ਼ਨ ਕਿੰਗ ਨੇ ਔਰ ਉਹਨਾਂ ਦਾ ਐਕਸ਼ਨ ਉਹਨਾਂ ਦੇ ਫੈਨਸ ਨੂੰ ਹਮੇਸ਼ਾ ਪਸੰਦ ਆਉਂਦਾ ਹੈ। ਔਰ ਰੁਪਿੰਦਰ ਗਾਂਧੀ ਦੇ ਨਾਮ ਤੋਂ ਜਿਹੜਾ ਹੈ ਦੇਵ ਖਰੋੜ ਨੂੰ ਲੋਕ ਪਹਿਚਾਣਦੇ ਨੇ ਔਰ ਗਾਂਧੀ ਦੇ ਨਾਮ ਤੋਂ ਹੀ ਉਹਨਾਂ ਨੂੰ ਅੱਜ ਵੀ ਉਹਨਾਂ ਦੇ ਫੈਨਸ ਜਿਹੜੇ ਨੇ ਉਹ ਪੁਕਾਰਦੇ ਨੇ। ਸੋ ਦੇਵ ਖਰੋੜ ਦੇ ਬਾਰੇ ਤੁਹਾਨੂੰ ਪਤਾ ਹੈ ਕਿ ਪੰਜਾਬੀ ਇੰਡਸਟਰੀ ਨੂੰ ਉਹਨਾਂ ਨੇ ਬਹੁਤ ਸੁਪਰ ਡੁਪਰ ਹਿੱਟ ਫਿਲਮਾਂ ਵੀ ਦਿੱਤੀਆਂ ਨੇ ਔਰ ਉਹਨਾਂ ਦੇ ਬਾਰੇ ਥੋੜੀ ਗੱਲ ਕਰ ਲੈਂਦੇ ਹਾਂ ਕਿ ਦੇਵ ਖਰੋੜ ਨੇ ਕਿਸ ਤਰ੍ਹਾਂ ਆਪਣੇ ਕਰੀਅਰ ਦੀ ਸ਼ੁਰੂਆਤ ਕੀਤੀ। ਥੀਏਟਰ ਆਰਟਿਸਟ ਨੇ ਦੇਵ ਖਰੋੜ ਔਰ 2006 ਦੇ ਵਿੱਚ ਉਹਨਾਂ ਨੇ ਦਿਲ ਆਪਣਾ ਪੰਜਾਬੀ ਫਿਲਮ ਦੇ ਵਿੱਚ ਕੰਮ ਕੀਤਾ। 2008 ਦੇ ਵਿੱਚ ਉਹਨਾਂ ਨੇ ਹਸ਼ਰ ਅ ਲਵ ਸਟੋਰੀ ਦੇ ਵਿੱਚ ਕੰਮ ਕੀਤਾ। 2010 ਦੇ ਵਿੱਚ ਕਬੱਡੀ ਇੱਕ ਮੁਹੱਬਤ, ਉਹਦੇ ਵਿੱਚ ਕੰਮ ਕੀਤਾ। 2013 ਦੇ ਵਿੱਚ ਸਾਡਾ ਹੱਕ, ਉਸ ਦੇ ਵਿੱਚ ਕੰਮ ਕੀਤਾ। ਸੋ 2015 ਤੋਂ 4 ਸਾਲ ਲਗਾਤਾਰ ਗੈਪ ਤੇ ਫਿਲਮਾਂ ਕਰਨ ਤੋਂ ਬਾਅਦ 2015 ਦੇ ਵਿੱਚ ਜੋ ਹੈ ਉਹਨਾਂ ਦੀ ਕਿਸਮਤ ਨੇ ਉਹਨਾਂ ਦਾ ਸਾਥ ਦਿੱਤਾ, ਜਦੋਂ ਫਿਲਮ ਆਉਂਦੀ ਹੈ ਰੁਪਿੰਦਰ ਗਾਂਧੀ ਦਾ ਗੈਂਗਸਟਰ। ਸੋ ਰੁਪਿੰਦਰ ਗਾਂਧੀ ਦਾ ਕਿਰਦਾਰ ਨਿਭਾਉਣ ਵਾਲੇ ਰੁਪਿੰਦਰ ਗਾਂਧੀ ਦੀ ਬਾਇਓਗ੍ਰਾਫੀ ਦੇ ਵਿੱਚ ਉਹਨਾਂ ਨੇ ਜਿਹੜਾ ਹੈ ਰੁਪਿੰਦਰ ਗਾਂਧੀ ਦਾ ਕਿਰਦਾਰ ਪਲੇ ਕੀਤਾ, ਜਿਸ ਤੋਂ ਬਾਅਦ ਉਹਨਾਂ ਨੂੰ ਗਾਂਧੀ ਨਾਮ ਮਿਲ ਗਿਆ, ਜਿਸ ਤਰ੍ਹਾਂ ਤੁਹਾਨੂੰ ਪਹਿਲਾਂ ਵੀ ਦੱਸ ਕੇ ਹਟੀ ਮੈਂ। ਸੋ ਸਾਕਾ, ਇਹ ਵੀ ਉਹਨਾਂ ਨੇ ਜਿਹੜੀ ਫਿਲਮ ਕੀਤੀ 2016 ਦੇ ਵਿੱਚ, ਦੁੱਲਾ ਭੱਟੀ ਵਾਲਾ ਵੀ ਕੀਤੀ। ਰੁਪਿੰਦਰ ਗਾਂਧੀ 2 ਵੀ ਜਿਹੜੀ 2017 ਦੇ ਵਿੱਚ ਆਈ, ਜਿਸ ਦੇ ਵਿੱਚ ਉਹਨਾਂ ਨੇ ਰੁਪਿੰਦਰ ਗਾਂਧੀ ਦੀ ਜਿਹੜੀ ਸੀਕੁਐਂਸ ਹੈ ਉਸ ਨੂੰ ਬਣਾਇਆ। ਸੋ ਡਾਕੂਆਂ ਦਾ ਮੁੰਡਾ ਆਉਂਦੀ ਹੈ ਫਿਲਮ 2017 ਦੇ ਵਿੱਚ ਹੀ, ਮਿੰਟੂ ਦਾ ਉਹਨਾਂ ਨੇ ਕੈਰੈਕਟਰ ਪਲੇ ਕੀਤਾ। ਇਸ ਤੋਂ ਇਲਾਵਾ ਜਿੰਦਾਰੀ, ਯਾਰ ਬੈਲੀ, ਕਾਕਾ ਜੀ, ਬਲੈਕੀਆ, ਡੀਐਸਪੀ ਦੇਵ, ਸੋ ਜ਼ਖਮੀ, Dakuan Da Munda 2, ਸ਼ਰੀਕ 2, ਬਾਈ ਜੀ ਕੁੱਟਣਗੇ, ਯਾਰਾਂ ਦਾ ਰੁਤਬਾ, ਮੌੜ, ਬਲੈਕੀਆ 2, ਉੱਚਾ ਦਰ ਬਾਬੇ ਨਾਨਕ ਦਾ, ਫਿਰ ਰੁਪਿੰਦਰ ਗਾਂਧੀ 3, ਫਿਰ ਮਜੈਲ ਤੇ ਹੁਣ ਜਿਹੜੀ ਆ ਰਹੀ ਹੈ Dakuan Da Munda 3। ਇਹ ਫਿਲਮਾਂ ਦੇ ਨਾਲ ਦੇਵ ਖਰੋੜ ਨੇ ਜਿਹੜਾ ਪੰਜਾਬੀ ਇੰਡਸਟਰੀ ਦੇ ਵਿੱਚ ਅਹਿਮ ਭੂਮਿਕਾ ਨਿਭਾਈ ਹੈ। ਸੋ ਇਹਨਾਂ ਦੀ ਫਿਲਮਾਂ ਦਾ ਹਮੇਸ਼ਾ ਹਰ ਕੋਈ ਇੰਤਜ਼ਾਰ ਕਰਦਾ ਹੈ। ਸੋ ਇਸ ਫਿਲਮ ਦੇ ਵਿੱਚ ਕਿਸ ਤਰ੍ਹਾਂ ਦਾ ਐਕਸ਼ਨ ਜਿਹੜਾ ਦੇਵ ਔਰ ਬਾਣੀ ਦੇ ਵੱਲੋਂ ਦੇਖਣ ਨੂੰ ਮਿਲੇਗਾ, ਕੀ ਬਾਣੀ ਦੇ ਨਾਲ ਉਹਨਾਂ ਦੀ ਲਵ ਸਟੋਰੀ ਹੋਏਗੀ ਜਾਂ ਫਿਰ ਬਾਣੀ ਵੀ ਐਕਸ਼ਨ ਕਰਦੀ ਹੋਈ ਨਜ਼ਰ ਆਏਗੀ, ਇਹ ਤਾਂ ਹੁਣ ਦੇਖਣਾ ਬਹੁਤ ਖਾਸ ਹੋਣ ਵਾਲਾ ਹੈ, ਕਿਉਂਕਿ ਐਕਸ਼ਨ ਫਿਲਮਾਂ ਜਿਹੜੀ ਨੇ ਆਪਣੀ ਇੰਡਸਟਰੀ ਦੇ ਵਿੱਚ ਹਮੇਸ਼ਾ ਉਡੀਕੀਆਂ ਜਾਂਦੀਆਂ ਨੇ, ਜਾਂ ਤਾਂ ਜੈ ਰੰਧਾਵਾ ਦੇ ਵੱਲੋਂ ਐਕਸ਼ਨ ਕੀਤਾ ਜਾਂਦਾ ਜਾਂ ਫਿਰ ਦੇਵ ਖਰੋੜ ਦੇ ਵੱਲੋਂ। ਸੋ ਬਹੁਤ ਖਾਸ ਜਿਹੜੀ ਅੱਜ ਦੀ ਇਨਫੋਰਮੇਸ਼ਨ ਹੈ Dakuan Da Munda 3 ਦੇ ਲਈ ਕਿ ਸਿੱਧੂ ਮੂਸੇਵਾਲੇ ਦਾ ਡਾਲਰ ਗੀਤ ਜਿਹੜਾ ਉਹ RE-CREATE ਹੋਣ ਜਾ ਰਿਹਾ।